ਸ਼੍ਰੀ ਅਕਾਲ ਦੋਸਤੋ, ਮੈਂ Gurnam Singh Mehsampuri। ਦੋਸਤੋ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਅੱਜ ਕੱਲ੍ਹ ਬੜਾ ਵੱਡਾ ਹੜ੍ਹ ਆਇਆ ਹੋਇਆ ਔਰ ਹੜ੍ਹ ਦੇ ਕਰਕੇ ਸਾਰਾ ਪੰਜਾਬ ਪ੍ਰਭਾਵਿਤ ਹੈ। ਸੋ ਸਿੱਧੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਅੱਧਾ ਪੰਜਾਬ ਹੜ੍ਹ ਦੀ ਮਾਰ ਹੇਠ ਆਇਆ ਪਿਆ। ਸਾਰੇ ਦੇ ਸਾਰੇ ਜਾਣੀ ਕਿ 23 ਜ਼ਿਲ੍ਹੇ ਸਾਡੇ ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤ ਘੋਸ਼ਿਤ ਕਰ ਦਿੱਤੇ ਗਏ। ਸੋ ਦੋਸਤੋ, ਹੜ੍ਹ ਲਗਭਗ 15-16 ਤੋਂ ਪੰਜਾਬ ਵਿੱਚ ਲੋਕਾਂ ਨੂੰ ਤੰਗ ਕਰ ਰਿਹਾ। ਸੋ ਇਸ ਨਾਲ ਹੀ ਹਿਮਾਚਲ ਦੇ ਉੱਤੇ ਬੜੀ ਭਾਰੀ ਬਰਸਾਤ ਹੋਈ ਸੀ, ਜਿਸ ਦਾ ਅਲਟੀਮੇਟਲੀ ਪਾਣੀ ਥੱਲੇ ਮੈਦਾਨਾਂ ਵਿੱਚ ਆਉਣਾ ਹੁੰਦਾ ਔਰ ਸਾਹਮਣੇ ਪੰਜਾਬ ਹੁੰਦਾ। ਔਰ ਇਹਦੀ ਪੋਜੀਸ਼ਨ ਹੈ, ਭਾਖੜਾ ਡੈਮ ਦੇ ਵਿੱਚ ਜਿਹੜਾ ਉਹਦਾ ਪਾਣੀ ਦਾ ਲੈਵਲ ਆ 1680 ਫੁੱਟ, ਉਹਦੇ ਵਿੱਚੋਂ ਸਿਰਫ ਇੱਕ ਅੱਧਾ ਫੁੱਟ, 1 ਜਾਂ 1.5 ਫੁੱਟ ਹੀ ਥੱਲੇ ਰਹਿ ਗਿਆ। ਸੋ ਅੱਜ ਕੱਲ੍ਹ ਸਤਲੁਜ ਦਰਿਆ ਦੇ ਵਿੱਚ ਲਗਭਗ 80,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਰੋਪੜ ਤੋਂ। ਲੇਕਿਨ ਦੋਸਤੋ, ਇਹ ਕਾਫੀ ਸਾਰਾ ਪਾਣੀ ਭਾਖੜਾ ਡੈਮ ਤੋਂ ਘੱਟ ਕਰ ਲਿਆ ਜਾਂਦਾ ਸੀ, ਲੇਕਿਨ ਕਿਉਂਕਿ ਪਿਛਲੇ ਦਿਨਾਂ ਵਿੱਚ ਬਰਸਾਤ ਬਹੁਤ ਹੋਈ ਹੈ ਭਾਖੜਾ ਡੈਮ ਦੇ ਕੈਚਮੈਂਟ ਏਰੀਏ ਵਿੱਚ, ਇਸ ਕਰਕੇ ਇਹ ਜਿਹੜਾ ਪਾਣੀ ਹੈ, ਡੈਮ ਆ ਲਗਾਤਾਰ ਨੱਕੋ ਨੱਕ ਭਰ ਰਿਹਾ। ਔਰ ਜੇ ਇਸੇ ਤਰ੍ਹਾਂ ਪੋਜੀਸ਼ਨ ਰਹੀ ਹਿਮਾਚਲ ਦੇ ਏਰੀਏ ਦੇ ਵਿੱਚ, ਕੈਚਮੈਂਟ ਏਰੀਏ ਦੇ ਵਿੱਚ ਜੇ ਮੀਂਹ ਨਹੀਂ ਹਟਦਾ ਤੇ ਡੈਮ ਇੱਕ ਦੋ ਦਿਨ ਦੇ ਵਿੱਚ ਪੂਰਾ ਫੁੱਲ ਹੋ ਜਾਊਗਾ। ਉਸ ਤੋਂ ਬਾਅਦ ਜਿੰਨੇ ਦੇ ਵਿੱਚ ਬਰਸਾਤਾਂ ਦਾ ਆਊਗਾ, ਓਨਾ ਹੀ ਪਾਣੀ ਅੱਗੇ ਛੱਡਣਾ ਪਊਗਾ, ਯਾਨੀ ਕਿ ਉਹਨੂੰ ਘੱਟ ਕਰਨ ਦੀ ਜਾਂ ਸਟੋਰ ਕਰਨ ਦੀ ਗੁੰਜਾਇਸ਼ ਬਿਲਕੁਲ ਮੁੱਕ ਜੂਗੀ। ਸੋ ਸਤਲੁਜ ਦਰਿਆ ਦੇ ਵਿੱਚ ਰੋਪੜ ਤੋਂ ਅੱਜ ਕੱਲ੍ਹ ਜੋ ਸਰਕਾਰੀ ਖਬਰਾਂ ਹਨ, 70 ਤੋਂ 80 ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ। ਲੇਕਿਨ ਦੋਸਤੋ, ਪੰਜਾਬ ਦੇ ਵਿੱਚ ਬਹੁਤ ਵੱਡੀ ਬਾਰਿਸ਼ ਇਹਨਾਂ ਦਿਨਾਂ ਵਿੱਚ ਹੋਈ ਹੈ, ਜਿਹਦਾ ਕਰਕੇ ਜਿਹੜੇ ਸਾਡੇ ਹੋਰ ਛੋਟੀਆਂ ਵੇਈਆਂ ਜਾਂ ਨਾਲੇ ਹੈਗੇ ਆ ਜਾਂ ਸ਼ਹਿਰਾਂ ਦਾ ਪਾਣੀ ਹੁੰਦਾ, ਪਿੰਡਾਂ ਦਾ ਪਾਣੀ ਹੁੰਦਾ, ਅਲਟੀਮੇਟਲੀ ਉਹਨੇ ਇਕੱਠੇ ਹੋ ਕੇ ਦਰਿਆ ਦੇ ਵਿੱਚ ਹੀ ਆਉਣਾ ਹੁੰਦਾ। ਸੋ ਇਹ ਅੱਗੇ ਪਾਣੀ ਕਿੰਨਾ ਹੋ ਜਾਂਦਾ, ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਸੋ ਜੇ ਆਪਾਂ ਹਰੀਕੇ ਹੈੱਡਵਰਕਸ ਦੀ ਗੱਲ ਕਰੀਏ ਤੇ ਹਰੀਕੇ ਹੈੱਡਵਰਕਸ ਤੋਂ ਅੱਜ ਕੱਲ੍ਹ ਪਾਕਿਸਤਾਨ ਵੱਲੋਂ 2,60,000 ਤੋਂ ਉੱਪਰ ਪਾਣੀ ਛੱਡਿਆ ਜਾ ਰਿਹਾ। ਸੋ ਪੌਂਗ ਡੈਮ ਦੀ ਜਿਹੜੀ ਆਪਣੀ ਪੋਜੀਸ਼ਨ ਆ, ਨੱਕੋ ਨੱਕ ਹੋਈ ਪਈ ਆ, ਉਹਦੀ ਆਪਣੀ ਕਪੈਸਿਟੀ ਤੋਂ 1-2 ਫੁੱਟ ਅੱਗੇ ਹੀ ਡੈਮ ਚੱਲ ਰਿਹਾ। ਸੋ ਅਲਟੀਮੇਟਲੀ ਆਪਾਂ ਇਹ ਕਹਿ ਸਕਦੇ ਹਾਂ ਵੀ ਜਿੰਨਾ ਵੀ ਪੌਂਗ ਡੈਮ ਦੇ ਵਿੱਚ ਪਾਣੀ ਆਉਂਦਾ ਬਾਰਿਸ਼ ਦਾ, ਉਹ ਸਾਰੇ ਦਾ ਸਾਰਾ ਪਾਣੀ ਅੱਗੇ ਛੱਡਣਾ ਪੈਂਦਾ। ਹਾਂ, ਰਾਵੀ ਦਰਿਆ ਦੇ ਵਿੱਚ ਇਹਨਾਂ ਦਿਨਾਂ ਵਿੱਚ ਥੋੜ੍ਹਾ ਜਿਹਾ ਪਾਣੀ ਘੱਟ ਹੋਇਆ, ਥੋੜ੍ਹੀ ਜਿਹੀ ਲੋਕਾਂ ਨੂੰ ਉੱਥੇ ਰਾਹਤ ਮਿਲੀ ਹੈ। ਸੋ ਇਹ ਸੀ ਦੋਸਤੋ ਪੰਜਾਬ ਦੇ ਡੈਮਾਂ ਦੀ। ਕਹਿ ਸਕਦੇ ਹਾਂ ਕਿ ਡੈਮ ਨੱਕੋ ਨੱਕ ਭਰੇ ਹੋਏ ਆ, ਲੇਕਿਨ ਰਾਹਤ ਵਾਲੀ ਖਬਰ ਹੈ ਕਿ ਥੋੜ੍ਹੀ ਜਿਹੀ ਬਾਰਿਸ਼ ਜਿਹੜੀ ਪੰਜਾਬ ਵਿੱਚ ਘੱਟ ਹੋਈ ਹੈ ਪਿਛਲੇ ਇੱਕ ਦੋ ਦਿਨ ਦੇ ਵਿੱਚ। ਸੋ ਜੇ ਇਸੇ ਤਰ੍ਹਾਂ ਹੀ ਇਹ ਬਾਰਿਸ਼ ਥੋੜ੍ਹੀ ਜਿਹੀ ਆਉਣ ਵਾਲੇ ਸਮੇਂ ਵਿੱਚ ਘੱਟ ਹੁੰਦੀ ਹੈ ਤੇ ਲੋਕਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ। ਲੇਕਿਨ ਦੋਸਤੋ, ਨਾਲ ਦੀ ਨਾਲ ਜਿਹੜੀ ਪਰੇਸ਼ਾਨੀ ਹੈ ਕਿ ਬਹੁਤ ਛੋਟੀ ਛੋਟੀ ਬਾਰਿਸ਼, ਹਲਕੀ ਹਲਕੀ ਲਗਾਤਾਰ ਬਾਰਿਸ਼ ਹੋਈ ਹੈ, ਇਹਦੇ ਨਾਲ ਜਿਹੜੇ ਆਪਾਂ ਕਹਿ ਸਕਦੇ ਹਾਂ ਕੱਚੇ ਮਕਾਨ, ਜਿਹੜੇ ਕਿ ਗਾਡਰ ਬਾਲਿਆਂ ਵਾਲੇ ਮਕਾਨ ਹੁੰਦੇ ਆ, ਉਹਨਾਂ ਦੀ ਬਹੁਤ ਬੁਰੀ ਹਾਲਤ ਆ, ਲਗਾਤਾਰ ਉਹ ਮਕਾਨ ਚੋ ਰਹੇ। ਇਹਦੇ ਨਾਲ ਲੈਂਟਰਾਂ ਵਾਲੇ ਜਿਹੜੇ ਮਕਾਨ ਆ, ਉਹ ਵੀ ਚੋਣੇ ਸ਼ੁਰੂ ਹੋ ਗਏ। ਇਸ ਕਰਕੇ ਆਪਾਂ ਦੋਸਤੋ ਸਿਰਫ ਕੁਦਰਤ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਔਰ ਆਸ ਕਰ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ, ਕਿਉਂਕਿ ਸੀਜ਼ਨ ਆਫ ਹੋ ਰਿਹਾ, ਬਾਰਿਸ਼ ਘਟੂਗੀ ਔਰ ਲੋਕਾਂ ਨੂੰ ਮੈਦਾਨੀ ਅਤੇ ਪਹਾੜੀ ਏਰੀਏ ਤੇ ਬਾਰਿਸ਼ ਘਟਣ ਕਰਕੇ ਲੋਕਾਂ ਨੂੰ ਹੜ੍ਹ ਤੋਂ ਜਾਂ ਬਾਰਿਸ਼ ਤੋਂ ਰਾਹਤ ਮਿਲੂਗੀ। ਧੰਨਵਾਦ।